ਜਿਵੇਂ ਕਿ ਤੁਹਾਨੂੰ ਪਤਾ ਹੈ ਕਿ Cha wali kudi komal kang ਨੇ ਕਿਹਾ ਸੀ ਕਿ ਮੇਰੇ ਪਿਤਾ ਇਸ ਦੁਨੀਆ ਵਿੱਚ ਨਹੀਂ ਹੈਗੇ। ਤੁਹਾਨੂੰ ਪਤਾ ਲੱਗ ਗਿਆ ਹੋਣਾ ਕਿ ਉਸਦੇ ਪਿਤਾ ਹੈਗੇ ਆ ਤੇ ਉਹਨਾਂ ਨੇ ਵੀ ਇਲਜ਼ਾਮ ਲਾਇਆ ਆਪਣੀ ਕੁੜੀ 'ਤੇ ਤੇ ਆਪਣੀ ਘਰਵਾਲੀ 'ਤੇ। ਜਿਸ ਤੋਂ ਬਾਅਦ ਇੱਕ ਨਿਹੰਗ ਵੀਰ ਕੁੜੀ ਕੋਲ ਪਹੁੰਚਦਾ ਤਾਂ ਉੱਥੇ ਜਾ ਕੇ ਪੁੱਛਦਾ ਕਿ ਕੀ ਕਾਰਨ ਸੀ, ਤੁਸੀਂ ਅਲੱਗ ਕਿਉਂ ਹੋਏ? ਉੱਤੇ ਕੁੜੀ ਦਾ ਕਹਿਣਾ ਸੀ ਕਿ ਮੇਰਾ ਪਾਪਾ ਮੇਰੀ ਮੰਮੀ ਨੂੰ ਲਾਈਕ ਨਹੀਂ ਸੀ ਕਰਦਾ, ਇਸ ਕਰਕੇ ਉਹ ਅਲੱਗ ਹੋ ਗਏ ਤੇ ਮੈਂ ਇੱਕ ਰਿਕੁਐਸਟ ਕਰਨਾ ਚਾਹੁੰਦੀ ਹਾਂ ਕਿ ਮੇਰਾ ਪਾਪਾ ਮੇਰੀ ਜ਼ਿੰਦਗੀ 'ਚ ਨਾ ਆਵੇ ਤੇ ਅਸੀਂ ਉਹਨਾਂ ਦੀ ਜ਼ਿੰਦਗੀ ਵਿੱਚ ਨਾ ਆਵੇ। ਅਸੀਂ ਇਕੱਲਾ ਇਕੱਲਾ ਰਹਿਣਾ ਚਾਹੁੰਦੇ ਹਾਂ, ਸਾਡੀ ਜ਼ਿੰਦਗੀ ਚਲੋ ਵਧੀਆ ਨਿਕਲ ਰਹੀ ਹੈ। ਹੋਰ ਵੀ ਕਾਫੀ ਗੱਲਾਂ ਹੋਈਆਂ ਜਿਨ੍ਹਾਂ ਨੂੰ ਸੁਣ ਕੇ ਤੁਸੀਂ ਵੀ ਜ਼ਰੂਰ ਦੱਸਿਓ ਕਿ ਇਹਨਾਂ ਵਿੱਚੋਂ ਸੱਚਾ ਕੌਣ ਆ, ਕੁੜੀ ਵਾਲੇ ਸੱਚੇ ਆ, ਮਤਲਬ ਕਿ ਉਹਨਾਂ ਦੀ ਕੁੜੀ ਸੱਚੀ ਚਾਹ ਵਾਲੀ, ਜਾਂ ਉਹਨਾਂ ਦਾ ਪਿਓ ਸੱਚਾ ਹੈ। ਵੀਡੀਓ ਨੂੰ ਵੇਖ ਕੇ ਦੱਸਿਓ ਜ਼ਰੂਰ। ਧੰਨਵਾਦ।
ਬਾਕੀ ਮੈਂ ਤਾਂ ਆਪਣੇ ਭੈਣ ਭਰਾਵਾਂ ਨੂੰ ਇਹ ਬੇਨਤੀ ਕਰਦੀ ਹਾਂ ਕਿ ਮੇਰੇ ਪਾਪਾ ਸੈਪਰੇਟ ਨੇ, ਅਸੀਂ ਸੈਪਰੇਟ ਆ, ਅਸੀਂ ਉਹਨਾਂ ਦੀ ਜ਼ਿੰਦਗੀ 'ਚ ਨਹੀਂ ਜਾਣਾ ਚਾਹੁੰਦੇ, ਉਹ ਸਾਡੀ ਜ਼ਿੰਦਗੀ 'ਚ ਨਾ ਆਉਣ। ਜਿਹੜੀ ਮੇਰੇ ਪਾਪਾ ਦੀ ਵੀਡੀਓ ਚੱਲਦੀ ਪਈ ਆ, ਉਹ ਤੁਸੀਂ ਗੌਰ ਨਾਲ ਸੁਣੋ, ਉਹਦੇ ਵਿੱਚ ਕਹਿ ਕੀ ਰਹੇ ਨੇ ਕਿ ਦਾਦੀ ਮੰਮਾ ਮੇਰੇ ਕਹਿ ਰਹੇ ਨੇ ਕਿ ਮੈਂ ਪੋਤੇ ਪੋਤੀ ਨੂੰ ਗੱਲ ਨਾ ਲਾਉਂਗੀ। ਨਹੁੰ ਦੀ ਗੱਲ ਨਹੀਂ ਕੀਤੀ ਹੈਗੀ।
ਨਾ ਕਹਿਣ ਡਿਆ ਮੈਂ ਸੁਣੀ ਸੁਣੀ ਗੱਲ, ਸੁਣੀ ਗੱਲ।
ਜੇ ਨਹੁੰ ਨਹੀਂ ਲਿਆਉਣੀ ਤੇ ਪੋਤੇ ਪੋਤੀਆਂ ਵੀ ਨਹੀਂ ਮਿਲਣਗੇ,
ਨਹੀਂ, ਨਹੁੰ ਨਾ ਲਾਉਣ ਦਾ ਕਾਰਨ ਕੀ ਫੇਰ ਇਹ ਵੀ ਦੱਸ ਦਿਓ।
ਕਿਉਂਕਿ ਮੇਰੇ ਮੰਮਾ ਨੂੰ ਉਹ ਸ਼ੁਰੂ ਤੋਂ ਲਾਈਕ ਨਹੀਂ ਕਰਦੇ, ਸ਼ੁਰੂ ਤੋਂ ਪਿਆਰ ਨਹੀਂ ਕਰਦੇ ਹੈਗੇ।
ਲੜ ਕੇ ਹੋ ਗਏ 8-9 ਦਾ ਰਹਿੰਦਾ।
ਚਲੋ ਕੋਈ ਗੱਲ ਨਹੀਂ, ਸਾਨੂੰ ਪਿਆਰ ਸਾਡੀ ਮਾਂ ਤੋਂ ਬਹੁਤ ਮਿਲ ਗਿਆ। ਅਸੀਂ ਉਹਨਾਂ ਤੋਂ ਸੈਪਰੇਟ ਰਹਿਣਾ ਚਾਹੁੰਦੇ ਹਾਂ। ਸਾਡੀ ਰੋਜੀ ਰੋਟੀ ਚੱਲਦੀ ਆ, ਅਸੀਂ ਇਹਦੇ ਵਿੱਚ ਖੁਸ਼ ਹਾਂ। ਸਾਡੇ ਤੋਂ ਦੂਰ ਰਹਿਣ, ਅਸੀਂ ਉਹਨਾਂ ਤੋਂ ਦੂਰ ਰਵਾਂਗੇ। ਅਸੀਂ ਉਹਨਾਂ ਬਾਰੇ ਨਹੀਂ ਗਲਤ ਬੋਲਦੇ, ਨਾ ਉਹ ਸਾਡੇ ਬਾਰੇ ਗਲਤ ਬੋਲਦੇ।
ਠੀਕ ਆ। ਤੁਸੀਂ।